ਜੀ ਵੀ ਮਿੱਤਰੋ, ਤੁਹਾਡੇ ਭਰਾ ਆ ਚੁੱਕੇ ਆ ਦੁਬਾਰਾ ਬੈਕ ਟੂ ਰੂਟੀਨ, ਤੇ ਹੁਣ ਮਿਹਨਤ ਮਤਲਬ ਲਗਾਤਾਰ ਚੱਲੂਗੀ ਤੇ ਲਗਾਤਾਰ ਆਪਾਂ ਹੁਣ ਮਿਹਨਤ ਵਾਲੀ ਧਿਆਨ ਰੱਖਾਂਗੇ। ਕਿ ਨਹੀਂ ਚੀਕੂ?
ਹਾਂਜੀ ਸਤਿ ਹਾਂਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੀਕੂ ਤੇਰੇ ਵੀ ਡੋਲੇ ਛੋਲੇ ਬਣਵਾ ਦਈਏ ਦੱਸ ਬਾਬਿਆਂ ਨੂੰ।
ਤੇ ਇਹ ਪਹਿਲਾਂ ਮਿਹਨਤ ਤੇ ਬੜੀ ਕਰਦਾ ਸੀ ਮੇਰਾ ਨਿੱਕਾ ਭਰਾ, ਪਰ ਕਰਦਾ ਫੋਨ ਤੇ ਸੀ, ਫਿਜ਼ੀਕਲੀ ਨਹੀਂ ਸੀ ਕਰਦਾ। ਤੇ ਮੈਨੂੰ ਹਫਤਾ ਹੋ ਚੱਲਿਆ ਮੈਂ ਫੇਰੇ ਲਾਉਣ ਆਉਂਦਾ ਇੱਧਰ, ਤੇ ਅੱਜ ਇਹ ਵੀ ਸ਼ਰਮੋ ਸ਼ਰਮੀ ਆ ਗਿਆ। ਪਹਿਲਾਂ ਮੈਂ ਰੀਲ ਬਣਾਈ ਸੀ ਵੀ ਰਿਪਨ ਬਹੁਤ ਜ਼ਿਆਦਾ ਮਿਹਨਤ ਲਾਉਂਦਾ ਵਾ, ਤੇ ਬਰਿਆਈ ਆਪਣੀ ਸੁਣ ਕੇ ਸੋਸ਼ਲ ਮੀਡੀਆ ਤੇ ਮੇਰੀ ਬਰਿਆਈ ਪੈ ਜਾਣੀ ਆ, ਤੇ ਇਹ ਵੀ ਆ ਗਿਆ ਭੱਜਾ ਭੱਜਾ ਵੀ ਮੈਂ ਵੀ ਅੱਜ ਮਹਾਨ ਸ਼ਖਸੀਅਤ ਸਰੀਰ ਨੂੰ ਥੋੜਾ ਜਿਹਾ ਕਸ਼ਟ ਦੇਣਾ।
ਮੈਂ ਦੇਣਾ ਹੀ ਦੇਣਾ ਹੁੰਦਾ ਵਾ ਵੀਰ ਜੀ, ਤਾਂ ਹੀ ਤੁਹਾਡੇ ਨਾਲ ਜ਼ਿਆਦਾ ਕਾਇਮ ਜੇ।
ਓਹੋ, ਬਹੁਤ ਕਾਇਮ ਹਨ।
ਤੇ ਲਓ ਜੀ, ਮਿਹਨਤ ਹੁਣ ਪੂਰੀ ਲੱਗੂਗੀ ਜੋਰਾਂ ਸ਼ੋਰਾਂ ਤੇ। ਤੇ ਦੋ ਕੁ ਦਿਨ ਤੇ ਮਤਲਬ ਥੋੜੀਆਂ ਜਿਹੀਆਂ ਖਾਲੀਆਂ ਖੁੱਲੀਆਂ ਪੈਣੀਆਂ ਵਾ, ਕੋਈ ਨਹੀਂ, ਮਰਦਾਂ ਨਹੀਂ ਖੱਲੀਆਂ ਖੁੱਲੀਆਂ ਪੈਂਦੀਆਂ ਹੁੰਦੀਆਂ ਹਨਾ, ਜਿਹੜੇ ਜਿੰਮ ਜੁਮ ਲਾਉਂਦੇ ਨੇ।
ਹਾਂ, ਮੁੜ ਕੇ ਹਾਂ ਤੂੰ ਮੁੜ ਕੇ ਜਿੰਮ ਵਾਲਿਆਂ ਨੂੰ ਵੀ ਸ਼ਰਮਿੰਦਾ ਕਰਦਾ। ਹਾਂ, ਗੱਲ ਕਹਿ ਕੇ ਤੇ
ਉਹ ਜਿਹਦਾ ਕਹਿੰਦਾ ਵਾ ਮਰਦ ਨੂੰ ਨਹੀਂ ਟੋਕਣਾ ਜਿੰਮ ਲਾਉਣ ਤੋਂ।
ਉਹ
ਮੈਨੂੰ ਆਪ ਚੇਤਾ ਭੁੱਲ ਗਿਆ ਕਿੱਧਰੋਂ ਦੀ ਫੇਰਾ ਲਿਆਉਂਦਾ, ਐਵੇਂ ਘਮਾਈ ਜਾਣ ਡਿਆ ਮੈਂ ਵੀ ਉੱਤੋਂ ਦੀ,
ਸ਼ੋਸ਼ੇਬਾਜੀ
ਐਵੇਂ ਸ਼ੋਸ਼ੇਬਾਜੀ।
ਹੋਰ ਕੀ ਆ।
ਤੇ ਮਿੱਤਰੋ ਤੁਸੀਂ ਪੂਰੀ ਸਪੋਰਟ ਕਰਿਆ ਕਰੋ, ਹੈ ਪੂਰੇ ਸਾਡੇ ਵਲੋਗਾਂ ਨੂੰ ਮਤਲਬ ਸਪੋਰਟ ਕਰਿਆ ਕਰੋ, ਤਾਂ ਜੋ ਸਾਡਾ ਐਕਸਰਸਾਈਜ਼ ਲਾਉਣ ਨੂੰ ਹੋਰ ਜੀ ਕਰਿਆ ਕਰੇ। ਜਦੋਂ ਵਲੋਗ ਤੇ ਵਿਊ ਵਧਣ ਵੀ ਲੋਕੀ ਸਾਨੂੰ ਵੇਖਣ ਡੇ ਆ ਵੀ ਐਕਸਰਸਾਈਜ਼ ਮੁੰਡੇ ਡਏ ਆ ਕਰਨ, ਮਿਹਨਤ ਡਏ ਆ ਕੋਈ ਕਰਨ, ਤੇ ਫੇਰ ਹੀ ਹਨਾ ਜੀ ਕਰੇ ਵੀ ਆਪਾਂ ਚੀਜ਼ ਕਰਨੀ ਕਰਨੀ, ਆਪਾਂ ਆਪਣੀ ਬੋਡੀ ਤੇ ਧਿਆਨ ਦੇਣਾ। ਤੁਸੀਂ ਸਾਨੂੰ ਸਪੋਰਟ ਕਰੋਗੇ ਨਾ, ਆਪਾਂ ਹੋਰ ਕਰਿਆ ਕਰਾਂਗੇ, ਹੋਰ ਮੋਟੀਵੇਟ ਹੋਵਾਂਗੇ। ਤੇ ਤੁਸੀਂ ਵੱਧ ਤੋਂ ਵੱਧ ਬਲੌਗ ਵੇਖਿਆ ਕਰੋ, ਵੱਧ ਤੋਂ ਵੱਧ ਦੋ ਦੋ ਤਿੰਨ ਵਾਰੀ ਵੇਖ ਲਿਆ ਕਰੋ, ਤੇ ਤਾਂ ਜੋ ਸਾਨੂੰ ਥੋੜੀ ਬਹੁਤੀ ਇਨਕਮ ਵੀ ਆ ਸਕੇ ਹਨਾ, ਆਪਾਂ ਆਪਣੀ ਫਿਜ਼ੀਓਥੈਰੇਪੀ ਦੇ ਵੀ ਪੈਸੇ ਪੂਸੇ ਕੱਢ ਸਕੀਏ ਤੇ ਮੁੜ ਕੇ ਰਗੜਾ ਵੀ ਲਾ ਲਿਆ ਕਰੀਏ ਤੇ ਰਗੜਾ ਵੀ ਪੀ ਲਿਆ ਕਰੀਏ, ਸਾਰਾ ਕੰਮ ਹੋ ਜਾਇਆ ਕਰੇ। ਚੱਲ ਵੀ। ਤੇ ਬਾਕੀ ਸਾਡੇ ਤੇ ਹੁਣ ਏਦਾਂ ਦੇ ਹੀ ਵਲੋਗ ਹੋਣੇ ਆ, ਆਪਾਂ ਕੋਈ ਸ਼ਿਮਲੇ ਨਹੀਂ ਜਾਂਦੇ, ਕੋਈ ਹਿਮਾਚਲ ਨਹੀਂ ਜਾਂਦੇ, ਤਾਂ ਹੀ ਤੁਸੀਂ ਮੇਰੇ ਹਿਸਾਬ ਨਾਲ ਸਾਨੂੰ ਪਸੰਦ ਨਹੀਂ ਕਰਦੇ ਵਲੋਗਰਾਂ ਨੂੰ, ਹੈਂ।
ਓਹੋ ਹੋ,
ਚਲੋ ਜੇ ਤੁਸੀਂ ਸਪੋਰਟ ਕਰੋਗੇ ਠੀਕ ਹੈ, ਜੇ ਸਾਡੀ ਵੀਡੀਓ ਤੇ ਵਿਊ ਆਇਆ ਕਰਨਗੇ ਫਿਰ ਸਾਨੂੰ ਮਾਇਆ ਆਇਆ ਕਰੂਗੀ, ਸਿੱਧੀ ਗੱਲ ਹੈ ਜਿਹੜੀ, ਫਿਰ ਮਾਇਆ ਉਧਰ ਵੀ ਲੱਗ ਜਾਇਆ ਕਰੂਗੀ, ਸ਼ਿਮਲੇ ਸ਼ੁਮਲੇ ਵੀ ਚੱਲ ਜਾਇਆ ਕਰਾਂਗੇ। ਤੇ ਤੁਹਾਡੀ ਸਪੋਰਟ ਤੇ ਆ, ਜਿੰਨੀ ਤੁਸੀਂ ਕਰੋਗੇ ਤੇ ਫਿਰ ਉਦਾਂ ਹੀ ਆ ਕੰਮ।
ਮਿੱਤਰੋ, ਤੁਸੀਂ ਸਪੋਰਟ ਕਰਿਆ ਕਰੋ, ਤੁਸੀਂ ਸਪੋਰਟ ਘਟਾਤੀ। ਅੱਗੇ ਸਾਨੂੰ ਸਪੋਰਟ ਹੁੰਦੀ ਸੀ। ਆਪਾਂ ਸਾਰਾ ਕੁਝ ਬਲੌਗ ਚ ਦੱਸ ਦਿੰਦੇ, ਐਵੇਂ ਕਿਉਂ ਝੂਠ ਮਾਰਨਾ ਵੀ ਸਾਡੇ ਅੱਗੇ ਦਸ ਕੁ ਹਜ਼ਾਰ ਰੁਪਈਆ ਆਇਆ ਵੀ ਸੀ YouTube ਵੱਲੋਂ। ਤੇ ਜਦੋਂ ਆਪਾਂ ਮਾਨਸੇ ਜਾਂਦੇ ਹੁੰਦੇ ਹਾਂ ਤੇ ਜੋ ਸਾਡੀਆਂ ਨਿਕਲਦੀਆਂ ਹੁੰਦੀਆਂ ਸੀ ਚੀਕਾਂ, ਠੀਕ ਆ, ਉਹ ਤੁਸੀਂ ਪਸੰਦ ਕਰਦੇ ਹੁੰਦੇ ਸੀ ਬਲੌਗ, ਤੇ ਉਦੋਂ ਤੁਸੀਂ ਬੜਾ ਪਿਆਰ ਬਖਸ਼ਿਆ। ਹੁਣ ਜੋ ਪਾਉਣੀ ਆ ਪਰ ਮਤਲਬ ਸੱਚਾਈ ਪਾਉਣੀ ਆ, ਹੁਣ ਆਪਾਂ ਉੱਥੇ ਜਾ ਕੇ ਫੇਕ ਤੇ ਨਹੀਂ ਚੀਕਾਂ ਮਾਰ ਸਕਦੇ ਹਨਾ। ਅਜੇ ਤੀਕ ਜੋ ਪਾਈ ਸੱਚਾਈ ਪਾਈ ਆ, ਝੂਠ ਤੇ ਨਹੀਂ ਬੋਲਿਆ। ਤੇ ਬਾਕੀ ਤੁਸੀਂ ਏਦਾਂ ਦੇ ਵਲੋਗਾਂ ਨੂੰ ਵੀ ਪਿਆਰ ਦਿਆ ਕਰੋ ਤਾਂ ਜੋ ਸਾਡਾ ਹਨਾ ਥੋੜਾ ਬਹੁਤਾ ਹੋ ਸਕੇ, ਆਪਾਂ ਆਪਣੇ ਆਪ ਤੇ ਡਿਪੈਂਡ ਹੋ ਸਕੀਏ, ਮਾਤਾ ਸਾਡੇ ਮਾਂ ਪਿਓ ਨੂੰ ਸਾਡਾ ਖਰਚਾ ਨਾ ਚੁੱਕਣਾ ਪਵੇ। ਹੋਰ ਆਪਾਂ ਤੁਹਾਡੇ ਕੋਲ ਕੋਈ ਮੰਗ ਨਹੀਂ ਕਰਦੇ, ਤੁਸੀਂ ਆਪਣੇ ਭਰਾਵਾਂ ਨੂੰ ਪਿਆਰ ਹੀ ਕਰਿਆ ਕਰੋ, ਤੁਸੀਂ ਵਲੋਗ ਹੀ ਵੇਖ ਲਿਆ ਕਰੋ, ਟਾਈਮ ਕੱਢ ਕੇ ਵੇਖ ਲਿਆ ਕਰੋ, ਇੰਨਾ ਕੁ ਕੰਮ ਕਰ ਦਿਆ ਕਰੋ ਮੇਰੇ ਭਰਾ। ਤੇ ਬਾਕੀ ਕਰੇ ਪੂਰਾ ਜੋਰਾਂ ਸ਼ੋਰਾਂ 'ਚ ਡਿਆ ਮਿਹਨਤ ਕਰਨ, ਆਂਦਾ ਮੈਂ ਡਾਈਟਿੰਗ ਤੇ ਆ, ਮੈਂ ਸਲਿਮ ਹੋਣਾ ਵਾ।
ਡਾਈਟਿੰਗ ਵਾਲੀ ਗੱਲ ਨਹੀਂ, ਮੈਂ ਕਹੀਏ ਆਪਣੀ ਕੋਲੋਂ ਲਾ ਗਿਆ ਜੀ। ਰਾਹ ਤੂੰ ਮੱਲਿਆ ਮੈਨੂੰ ਇੱਥੋਂ
ਤੇ ਤੁਸੀਂ ਜੇ ਸਪੋਰਟ ਕਰੋਗੇ ਤੇ ਫਿਰ ਆਪਾਂ ਜਿਮ ਦਾ ਵੀ ਸਮਾਨ ਹੋਰ ਲਿਆਵਾਂਗੇ। ਅਸੀਂ ਤੇ ਆਹ ਨਿਸ਼ੂ ਵੀਰ ਵਾਲੇ ਚੱਲਣ ਡੇ ਆ ਜਿਹੜੇ ਉਹ ਫੜਾ ਗਿਆ ਸੀ ਵੀਰ, ਉਹ ਓਦਾਂ ਦੀਆਂ ਵੀਡੀਓ ਪਸੰਦ ਕਰਦੇ ਆ ਵੀਰੇ ਤੁਸੀਂ ਜਾਪਦੇ ਵੀ ਇੱਕ ਜਿੱਦਾਂ ਨੂਰ ਦੀ ਮੰਮੀ ਹੋ ਗਈ, ਖਜੂਰ ਦੀ ਮੰਮੀ ਹੋ ਗਈ, ਏਦਾਂ ਦੀਆਂ ਵੀਡੀਓ ਤੁਸੀਂ ਪਸੰਦ ਕਰਦੇ ਆ, ਆਪਣੇ ਭਰਾਵਾਂ ਨੂੰ ਵੀ ਸਪੋਰਟ ਕਰਿਆ ਕਰੋ ਦੱਬ ਕੇ। ਹੈਂ, ਸਪੋਰਟ ਹੀ ਮੰਗਦੇ ਆਪਾਂ, ਹੋਰ ਤੇ ਕੁਛ ਮੰਗਣ ਨਹੀਂ ਡਏ ਤੁਹਾਡੇ ਤੋਂ। ਸਪੋਰਟ ਕਰਿਆ ਕਰੋ ਆਪਣੇ ਭਰਾਵਾਂ ਨੂੰ
ਤਾਂ ਜੋ ਆਪਾਂ ਵੀ ਸ਼ਿਮਲੇ ਵੱਲ ਦੇ ਟੂਰ ਕੱਢ ਸਕੀਏ, ਪਹਾੜਾਂ ਨੂੰ ਜਾ ਸਕੀਏ, ਘੁੰਮਣ ਫਿਰ ਜਾ ਸਕੀਏ, ਲਾਈਫ ਨੂੰ ਇੰਜੋਏ ਕਰ ਸਕੀਏ।
ਉਹ ਵੇਖਿਆ, ਤੇ ਤੁਹਾਡਾ ਕੁਛ ਨਹੀਂ ਜਾਣਾ, ਤੁਸੀਂ ਬਸ ਅਹ, ਆਪਣੇ ਦਸ ਮਿੰਟ ਕੱਢਣੇ ਆ ਲਾਈਫ ਚੋਂ, ਤੇ ਪਤਾ ਨਹੀਂ ਕਿੰਨੇ ਐਮ ਬੀ ਥੋੜਾ ਜਿਹਾ ਨੈਟ ਕੱਢਣਾ ਵਾ, ਤੇ ਆਪਣੇ ਭਰਾਵਾਂ ਦੀ ਵੀ ਥੋੜੀ ਬਹੁਤੀ, ਉਹ ਵੀ ਚਲੋ ਬਕਵਾਸ, ਮੈਂ ਕਿਸੇ ਦੇ ਬਾਰੇ ਕਹਿਣਾ ਨਹੀਂ ਚਾਹੁੰਦਾ, ਉਹ ਵੀ ਬਕਵਾਸ ਕਰੀ ਜਾਂਦੇ ਆ, ਆਪਾਂ ਵੀ ਕਰੀ ਜਾਂਦੇ ਆ, ਠੀਕ ਆ, ਸਾਡੀ ਬਕਵਾਸ ਸੁਣ ਲਿਆ ਕਰੋ।
ਨਾ ਏਦਾਂ ਨਹੀਂ ਕਹਿਣਾ, ਸਾਨੂੰ ਏਦਾਂ ਕਹਿਣ ਦੀ ਕੀ ਲੋੜ ਹੈ। ਆਪਾਂ ਵਾਹਿਗੁਰੂ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦਾ ਨਾਂ ਲਵਾਂਗੇ ਤੇ ਬਾਬੇ ਦਾ ਨਾਂ ਲਵਾਂਗੇ, ਸਾਨੂੰ ਕੀ ਬਕਵਾਸ ਕੀ ਇਹ 'ਚ? ਏਦਾਂ ਆਪਾਂ ਕਿਸੇ ਨੂੰ ਨਹੀਂ ਕਹਿਣਾ।
ਰਫਤਾ ਵੀ
ਆਏ ਤੇ ਆ ਡਿਆ ਕਰਨ,
ਇਹ ਵੀ ਸ਼ਰਮਾ ਸ਼ਰਮੀ ਡਿਆ ਕਰਨ।
ਚੱਲ ਕਰ ਕਰ ਕਰਿਆ ਕਰੋ ਰੋਜ਼ ਹੀ ਕਰਿਆ ਕਰੋ।
ਤੇ ਬਾਕੀ ਜੇ ਤੁਸੀਂ ਵੀਰੋ ਆਪਣੇ ਭਰਾਵਾਂ ਨੂੰ ਪਿਆਰ ਦੋਗੇ ਫਿਰ ਆਪਾਂ ਰੋਜ਼ ਬਲੌਗ ਪਾਇਆ ਕਰਾਂਗੇ। ਏਦਾਂ ਜੇ ਤੁਸੀਂ ਮਤਲਬ ਸਾਰਾ ਪੰਜ ਸੌ ਵਿਊ ਹੁੰਦਾ ਵਾ ਹੈ, ਜੇ ਹੁਣ ਤੁਸੀਂ ਪੰਜਾਹ ਪਚਵੰਜਾ ਹਜ਼ਾਰ ਫੋਲੋਵਰ ਹੋ ਗਏ YouTube ਤੇ, ਤੇ ਤੁਸੀਂ ਸਾਰਾ ਪੰਜ ਸੌ ਜਾਣਾ ਵੇਂਦੇ ਜੇ, ਜਿਹੜਾ ਪੰਜ ਸੌ ਜਾਣਾ ਵੇਂਦਾ ਉਹ ਵੀਰ ਦਿਲੋਂ ਪਿਆਰ ਕਰਨ ਵਾਲੇ ਆ, ਤੇ ਤੁਸੀਂ ਵੀ ਮੇਰੇ ਭਰਾ ਸਪੋਰਟ ਕਰਿਆ ਕਰੋ ਸਾਨੂੰ, ਤਾਂ ਜੋ ਸਾਨੂੰ ਸਿੱਧੀ ਗੱਲ ਜਿਹੜੀ ਮੈਂ ਅੱਗੇ ਦੱਸ ਕੇ ਹਟੀ ਆਂ ਹਟਿਆ ਵਾ, ਥੋੜੀ ਜ਼ਬਾਨ ਟੰਗ ਸਲਿੱਪ ਹੋ ਜਾਂਦੀ ਆ, ਤੇ ਸਾਡਾ ਵੀ ਜੀ ਕਰਦਾ ਆਪਾਂ ਵੀ ਘੁੰਮਣ ਫਿਰਨ ਜਾਈਏ ਕਿ ਨਹੀਂ।
ਗੱਲ ਤੇ ਸਾਰੀ ਇਹਦੀ ਆ ਮਿੱਤਰੋ, ਪੈਸੇ ਦੀ ਆ। ਹੈ ਜੇ ਸਾਡੇ ਕੋਲ ਪਹਿਲਾਂ ਪੈਸੇ ਹੁੰਦੇ, ਆਪਾਂ ਆਪਰੇਸ਼ਨ ਕਰਾਇਆ ਸੀ, ਫਿਜ਼ੀਓਥੈਰੇਪਿਸਟ ਡਾ ਲਈਦੇ ਤੇ ਹੁਣ ਨੂੰ ਆਪਾਂ ਠੀਕ ਹੋ ਜਾਣਾ ਹੈ। ਤੇ ਗੱਲ ਤੇ ਸਾਰੀ ਇਹਦੀ ਆ ਵੀ ਆਪਾਂ ਤਾਂ ਹੀ ਕੋ ਕੁਛ ਪੈਸੇ ਗੱਲੋਂ ਵੀ ਮਾਤ ਖਾਧੀ, ਜਿੰਨੇ ਜੋਗੇ ਸਾਡੇ ਮਾਂ ਪਿਓ ਹੈਗੇ ਸੀ ਉਹਨਾਂ ਕੀਤਾ ਵਾ। ਤੇ ਹੁਣ ਕਿੰਨਾ ਕੁ ਕੋਈ ਕਰੀ ਜਾਵੇ ਹਨਾ, ਅੱਗੇ ਵੀ ਬਥੇਰੇ ਉੱਜਣੇ ਆ, ਹੁਣ ਵੀ ਡਏ ਆ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਡਏ ਆ ਕਰਨ, ਤੇ ਵਿੱਚੋਂ ਤੁਸੀਂ ਵੀ ਸਹਿਯੋਗ ਕਰਿਆ ਕਰੋ, ਆਪਣੇ ਭਰਾਵਾਂ ਨੂੰ ਪਿਆਰ ਵੀਡੀਓ ਵੇਖ ਲਿਆ ਕਰੋ। ਹੋਰ ਤੇ ਚਲੋ ਹਨਾ ਕੀ ਆ ਵੀ ਸਾਨੂੰ ਥੋੜੇ ਬਹੁਤੇ ਪੈਸੇ ਆ ਜਾਣ, ਤੇ ਬਾਕੀ ਵਲੋਗ ਵੇਖ ਲਿਆ ਕਰੋ। ਡਏ ਆ ਮਿਹਨਤ ਲਾਉਣ, ਫਿਰ ਲਾਇਆ ਕਰਾਂਗੇ, ਰੋਜ਼ ਵਲੋਗ ਪਾਇਆ ਕਰਾਂਗੇ। ਜੇ ਅੱਜ ਅੱਜ ਦੇ ਅੱਜ ਦਾ ਮੈਂ ਜ਼ਿਆਦਾ ਨਹੀਂ ਮੰਗਦਾ, ਤੁਸੀਂ ਇੱਕ ਦਿਨ ਚ ਵੀਹ ਵੀਹ ਹਜ਼ਾਰ ਵਿਊ ਕਰ ਦੋ ਨਾ, ਫਿਰ ਆਪਾਂ ਰੂਟੀਨ ਚ ਪਾਇਆ ਕਰਾਂਗੇ ਵਲੋਗ। ਠੀਕ ਹੈ, ਵਧੀਆ ਜਿਹਾ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਵੀਹ ਹਜ਼ਾਰ ਵਿਊ ਕਰ ਦੋ ਸਾਰਾ, ਇੱਕ ਦਿਨ ਚ ਪੰਜ ਸੌ ਵਿਊ ਆਉਂਦਾ ਤੇ ਫਿਰ ਜੀ ਨਹੀਂ ਕਰਦਾ ਵੀਡੀਓ। ਬਾਅਦ ਚੋਂ ਵੱਧਦੇ ਵੀ ਆ, ਪਰ ਇੱਕ ਦਿਨ ਚ ਤੁਸੀਂ ਵੀਹ ਹਜ਼ਾਰ ਵਲੋਗ ਵਿਊ ਕਰੋ। ਲਾਈਕ ਤੇ ਕਹਿ ਨਹੀਂ ਡਿਆ ਵੀ ਵੀਹ ਹਜ਼ਾਰ ਲਾਈਕ ਕਰ ਦੋ, ਜੇ ਤੁਸੀਂ ਕਰ ਦੋ ਤੇ ਉਹ ਵੀ ਵਧੀਆ ਵਾ। ਸਿੱਧੇ ਸਾਡੇ ਸਿੱਧੇ ਸਾਦੇ ਵਲੋਗ ਹੁੰਦੇ ਆ, ਤੇ ਆਪਣੇ ਭਰਾਵਾਂ ਨੂੰ ਏਦਾਂ ਹੀ ਪਿਆਰ ਬਖਸ਼ਿਆ ਕਰੋ। ਲਓ ਜੀ ਮਿੱਤਰੋ, ਤ੍ਰਿਪਤ ਦੀ ਹੋ ਗਈ ਜੇ ਦੋ ਤਿੰਨ ਗੇੜੇ ਮਾਰ ਕੇ ਬਸ।
ਸੱਤ ਗੇੜੇ ਮਾਰੇ ਆ, ਸੱਤ।
ਉਹਦਾ ਦਾ ਮੈਂ ਪੰਦਰਾਂ ਵੀਹ ਗੇੜੇ ਮਾਰ ਦਵਾਂ, ਪੰਦਰਾਂ ਵੀਹ ਗੇੜੇ ਕੁਛ ਨਹੀਂ ਵੱਜਦੇ।
ਕੱਲ ਪੰਦਰਾਂ ਮਾਰੇ ਸੀ।
ਹੂੰ ਤੇ ਅੱਜ ਕਿਉਂ ਨਹੀਂ ਮਾਰੇ?
ਅੱਜ ਤੂੰ ਮੇਰੇ ਰਾਹ 'ਚ ਕੁਰਸੀ ਡਾ ਕੇ ਬਹਿ ਗਿਆ, ਮੈਨੂੰ ਮੁੜਨਾ ਪਤਾ ਕਿੰਨਾ ਔਖਾ।
ਮੈਂ ਮੈਂ ਡਾ ਕੇ ਬਹਿ ਗਿਆ ਤੇ ਮੈਂ ਮੈਂ ਗੇੜੇ ਮਾਰ ਤੋਂ ਰੋਕਤਾ।
ਹੋਰ ਨਾਲੇ ਅੱਜ ਗਰਮੀ ਬੜੀ ਆ, ਹਵਾ ਵੀ ਨਹੀਂ ਚੱਲਣ ਦੀ। ਕੱਲ ਤੇ ਮਾੜੀ ਮਾੜੀ ਹਵਾ ਵੀ ਚੱਲ।
ਚੱਲ ਡਿਆ ਹੀ ਆ ਮੈਂ ਕੁਛ ਕੁਛ ਡਿਆ ਕਰਨ। ਮੈਂ ਤੇ ਮੈਂ ਸਿੱਧੀ ਗੱਲ ਮਿੱਤਰੋ, ਮੈਂ ਬੜਾ ਆਲਸੀ, ਮੈਂ ਨਹੀਂ ਕੁਛ ਕਰਦਾ। ਹੁਣ ਮੈਂ ਕਰਿਆ ਕਰੂੰਗਾ, ਮਿਹਨਤ ਕਰਿਆ ਕਰੂੰਗਾ।
ਬਸ ਵੀਡੀਓ ਜੀ ਭਾਸ਼ਣ ਦੇਣ ਲੱਗਾ।
ਪਾਪਾ ਨੇ ਲਿਆਤੀ ਹੈ ਕੁਰਸੀ ਤੇ ਹੁਣ ਐਕਸਰਸਾਈਜ਼ ਲੱਗੇ ਆ ਕਰਨ। ਤੂੰ ਲੈ ਲਾ ਸਾਹ ਗਾਂਹ ਉਹ ਪਾਪਾ ਮਸ ਖਿੱਚ ਪਵੇ। ਪਤਾ ਇੱਕ ਟ੍ਰੇਨਰ ਵੀ ਨਹੀਂ ਕੋਈ ਹੈਗਾ ਸਹੀ ਦੱਸਣ ਵਾਲਾ, ਸਹੀ ਗੱਲ।
ਨੈਟ ਤੋਂ ਕੱਢ ਲਾ। ਅੱਜ ਪਤਾ ਨਹੀਂ ਕਿਉਂ ਮੇਰੇ ਕੋਲ ਸੱਤ ਹੀ ਗੇੜੇ ਵੱਜੇ ਆ, ਅੱਗੇ ਮੈਂ ਨਹੀਂ ਤੇ ਮਾਰ ਦੇਣਾ। ਕੱਲ ਪੰਦਰਾਂ ਮਾਰੇ, ਪਰਸੋਂ ਅੱਠ ਮਾਰੇ ਸੀ, ਤੇ ਅੱਜ ਪਤਾ ਨਹੀਂ ਰਿਪਨ ਦੀ ਬਕਵਾਸ ਸੁਣ ਸੁਣ ਕੇ ਮੇਰੇ ਲੱਤਾਂ ਪੀੜ ਹੋਣ ਲੱਗ ਪਈਆਂ ਸ਼ਾਇਦ, ਤਾਂ ਕਰਕੇ ਮੇਰੇ ਕੋਲ ਪੰਦਰਾਂ ਦੀ ਜਗ੍ਹਾ ਸੱਤ ਹੀ ਗੇੜੇ ਵੱਜੇ ਆ। ਵੇਖ ਲੈ ਰਿਪਨ, ਤੇਰੀ ਆਵਾਜ਼ ਕਿੰਨੀ ਬੇਸੁਰੀ, ਅੱਧ ਦਾ ਫਰਕ ਪੈ ਗਿਆ ਈ, ਲੱਤਾਂ ਪੀੜ ਡਿਆ ਪਈਆਂ ਗੱਲ।
ਮੇਰੀ ਮੇਰੀ ਆਵਾਜ਼ ਕਰਕੇ।
ਹੋਰ।
ਇਹਦਾ ਕੰਮ ਹੋ ਗਿਆ ਜੀ, ਕਿਸਮ ਦਾ ਹੀ ਉਹ ਉਹ।
ਅੱਗੋਂ ਪਸੀਨਾ ਆ ਗਿਆ। ਚੀਕੂ ਵੀ ਐਕਸਰਸਾਈਜ਼ ਲਾਊਗਾ। ਚੀਕੂ ਕਿੱਥੇ ਆ?
ਚੀਕੂ ਸੁੱਤਾ ਤੇਰੇ ਮਗਰ।
ਤੇ ਮਿੱਤਰੋ, ਸਾਡੀ ਏਦਾਂ ਏਦਾਂ ਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਕੁਝ ਗਲਤ ਬੋਲਿਆ ਗਿਆ ਉਹਦੇ ਲਈ ਸੌਰੀ। ਅੱਜ ਮੈਂ ਸਾਰੀ ਰਿਐਲਿਟੀ ਦੱਸੀ ਆ ਵੀ ਕੀ ਹੁੰਦਾ ਕੀ ਨਹੀਂ, ਤੇ ਸਾਰਾ ਕੁਝ ਦੱਸਤਾ। ਅੱਜ ਮੈਂ ਕੋਈ ਪਰਦਾ ਨਹੀਂ ਰੱਖਿਆ। ਤੇ ਜੇ ਤੁਸੀਂ ਹੁਣ ਪਿਆਰ ਬਖਸ਼ੋਗੇ ਹਨਾ, ਤੇ ਫਿਰ ਆਪਾਂ ਰੂਟੀਨ ਚ ਵਲੋਗ ਪਾ ਦਿਆ ਕਰਾਂਗੇ।
ਵੀਹ ਹਜ਼ਾਰ ਵਿਊ ਆਉਣੇ ਚਾਹੀਦੇ ਆ ਜਿੱਦਣ ਇਹ ਵਲੌਗ ਪਿਆ, ਇੱਕ ਦਿਨ ਚ ਵੀਹ ਹਜ਼ਾਰ ਵਿਊ ਕਰ ਦਿਓ ਤੇ ਫਿਰ ਆਪਾਂ ਰੈਗੂਲਰ ਵਧੀਆ ਤੋਂ ਵਧੀਆ, ਘੈਂਟ ਤੋਂ ਘੈਂਟ ਕੰਟੈਂਟ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਜਿੰਨੇ ਜਾਣੇ ਵੇਂਦੇ ਆ, ਕਮੈਂਟ ਸਾਰਿਆਂ ਨੇ ਕਰਨੇ ਆ, ਰਿਪਲਾਈ ਭਾਵੇਂ ਨਾ ਦਈਏ, ਕਮੈਂਟ ਆਪਾਂ ਸਾਰਿਆਂ ਦੇ ਪੜ੍ਹਦੇ ਹੁੰਦੇ ਆ।
ਤੇ ਬਾਕੀ ਆਪਣੇ ਭਰਾਵਾਂ ਨੂੰ ਵੀ ਪਿਆਰ ਦੇ ਲਿਆ ਕਰੋ। ਵੱਡੇ ਬਲੌਗਰਾਂ ਨੂੰ ਤੇ ਪਿਆਰ ਦਿੰਦੇ ਹੁੰਦੇ ਜੀ, ਤੇ ਆਪਣੇ ਭਰਾਵਾਂ ਨੂੰ ਵੀ ਏਦਾਂ ਹੀ ਪਿਆਰ ਬਖਸ਼ਦੇ ਰਹੋ। ਵੀਡੀਓ ਵੇਖਣ ਲਈ ਸਾਰਿਆਂ ਦਾ thank you.